ਹਰਦੀਪ ਸਿੰਘ ਕੋਲ ਇਨਫੋਰਮੇਸ਼ਨ ਆਈ ਕਿ ਇੱਕ ਟਰੱਕ ਨੰਬਰ RJ09JD0744 ਇਹ ਅਲੌੜ ਪੁਲੀ ਕੋਲ ਮੌਜੂਦ ਸੀ। ਇਹਨਾਂ ਕੋਲ ਇਨਫੋਰਮੇਸ਼ਨ ਮਿਲੀ ਕਿ ਇਹ ਟਰੱਕ ਉਕਤ ਭੁੱਕੀ ਲੈ ਕੇ ਖੰਨੇ ਵੱਲ ਨੂੰ ਆ ਰਿਹਾ। ਜਦੋਂ ਉੱਥੇ ਨਾਕਾਬੰਦੀ ਕੀਤੀ ਤਾਂ ਇਸ ਗੱਡੀ ਵਿੱਚੋਂ ਲਵਦੀਪ ਸਿੰਘ ਉਰਫ ਜਿੰਮੀ ਤੇ ਸੁਰਿੰਦਰ ਕੁਮਾਰ ਉਰਫ ਕਾਲਾ ਇਹ ਗੱਡੀ 'ਚ ਬੈਠੇ ਸੀਗੇ, ਜਿਸ ਨੂੰ ਲਵਦੀਪ ਸਿੰਘ ਚਲਾ ਰਿਹਾ ਸੀਗਾ। ਜਦੋਂ ਰੋਕ ਕੇ ਗੱਡੀ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਵਿੱਚੋਂ 1.5 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਈ। ਉਸ ਤੋਂ ਬਾਅਦ ਮੁਕੱਦਮਾ ਨੰਬਰ 101 ਦਰਜ ਕੀਤਾ ਗਿਆ। ਦਰਜ ਕਰਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ 'ਚ ਤਿੰਨ ਬੰਦੇ ਹੋਰ ਨੋਮੀਨੇਟ ਹੋਏ ਸੀ, ਜਿਨ੍ਹਾਂ ਨੂੰ ਅੱਗੇ ਇਹਨਾਂ ਨੇ ਭੁੱਕੀ ਦੇਣੀ ਸੀ, ਜਿਹਨੇ ਮੰਗਵਾਏ ਸੀ। ਉਹਦੇ 'ਚੋਂ ਲੱਕੀ ਪੁੱਤਰ ਰੂਪ ਖਾਨ, ਸੁਭਾਸ਼ ਕੁਮਾਰ ਬੱਲੂ ਪੁੱਤਰ ਰਵੀ ਕੁਮਾਰ ਅਤੇ ਰਜਤ ਕੁਮਾਰ ਉਰਫ ਬੱਲੂ ਮੰਨਾ, ਇਹ ਤਿੰਨੇ ਦੋਰਾਹੇ ਏਰੀਏ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਨੂੰ ਇਹਨਾਂ ਨੇ ਭੁੱਕੀ ਦੇਣੀ ਸੀ। ਅੱਗੇ ਇਹ ਬੰਦੇ ਵੀ ਅਸੀਂ ਅਰੈਸਟ ਕਰ ਲਏ ਜਿਨ੍ਹਾਂ ਨੇ ਮੰਗਵਾਈ ਸੀਗੀ ਤੇ ਇਹਦੇ ਚੋਂ ਕਰੀਬ 80,000 ਦੀ ਡਰੱਗ ਮਨੀ ਹੈ, ਉਹ ਵੀ ਰਿਕਵਰ ਕੀਤੀ ਇਹਨਾਂ ਤੋਂ।
ਸਰ, ਸਾਰਿਆਂ ਦੀ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇਹਨਾਂ ਦੀ ਉਮਰ ਕੋਈ 25 ਤੋਂ ਲੈ ਕੇ 35 ਸਾਲ ਤੱਕ ਹੈ ਸਾਰੇ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਇਹਨਾਂ ਦੇ?
ਪਹਿਲਾਂ ਹਾਂ, ਇਹਨਾਂ ਤੇ ਪਰਚੇ ਦਰਜ ਨੇ, ਪਹਿਲਾਂ ਵੀ ਦੋ ਦੋ ਤਿੰਨ ਤਿੰਨ ਪਰਚੇ ਦਰਜ ਹੈਗੇ ਨੇ।
ਇਹ ਸਰ ਸ਼ਾਇਦ ਪਹਿਲੀ ਵਾਰੀ ਹੋਇਆ ਵੀ ਜਿਹੜੇ ਬੰਦੇ ਨੂੰ ਅੱਗੇ ਭੁੱਕੀ ਦੇਣੀ ਸੀ, ਉਹਨਾਂ ਨੂੰ ਅਰੈਸਟ ਕੀਤਾ ਗਿਆ।
ਹਾਂ, ਇਹ ਅਸੀਂ ਇਹਨਾਂ ਦੀ ਜਦੋਂ ਪੁੱਛਗਿੱਛ 'ਚ ਪੁੱਛਿਆ ਵੀ ਤੁਸੀਂ ਕਿਹਨੂੰ ਭੁੱਕੀ ਦੇਣੀ ਸੀਗੀ, ਤਾਂ ਇਹਨਾਂ ਨੇ ਸਾਨੂੰ ਇਹ ਤਿੰਨ ਬੰਦੇ ਅੱਗੇ ਦੱਸੇ ਸੀ। ਤਿੰਨੇ ਬੰਦੇ ਵੀ ਅਸੀਂ ਅਰੈਸਟ ਕਰ ਲਏ, ਸਮੇਤ ਉਹਨਾਂ ਦੀਆਂ ਕਾਰਾਂ ਸੀਗੀਆਂ। ਉਹ ਕਾਰਾਂ 'ਚ ਆ ਰਹੇ ਸੀਗੇ। ਇੱਕ ਸਵਿਫਟ ਕਾਰ ਹੈ ਤੇ ਇੱਕ ਹੋਰ ਸੈਲਵਟ ਵਾਲੇ ਦੀ ਕਾਰ ਹੈ, ਉਹ ਵੀ ਅਸੀਂ ਬਰਾਮਦ ਕੀਤੀ ਹੈ ਤੇ ਇੱਕ ਟਰੱਕ ਹੈ, ਉਹ ਵੀ ਫੜਿਆ।
ਠੀਕ ਹੈ।
SI Gurmeet Singh SHO city 2 ਕੋਲ ਇਨਫੋਰਮੇਸ਼ਨ ਆਈ ਕਿ ਅਰਸ਼ਦੀਪ, ਗੁਰਸਾਹਿਬ ਤੇ ਜਸਪ੍ਰੀਤ ਤਿੰਨੋਂ ਧਰਮਕੋਟ ਦੇ ਰਹਿਣ ਵਾਲੇ ਸੀ, ਮੋਗੇ ਡਿਸਟ੍ਰਿਕਟ ਦੇ। ਇਹ 140 ਗ੍ਰਾਮ ਸਵਿਫਟ ਕਾਰ 'ਚ ਕੋਕੀਨ ਵਰਗਾ ਪਾਊਡਰ ਲੈ ਕੇ ਆਏ ਸੀਗੇ, ਜਿਨ੍ਹਾਂ ਨੂੰ ਉੱਥੇ ਰੰਗੇ ਹੱਥ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਖਿਲਾਫ FIR number 98 under section 2185 ਥਾਣਾ ਸਿਟੀ 2 ਦਰਜ ਕੀਤਾ ਗਿਆ। ਤਿੰਨੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ, ਪੁਲਿਸ ਰਿਮਾਂਡ ਇਹਨਾਂ ਦਾ ਲਿਆ ਗਿਆ। ਅੱਗੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਆਊਗੀ, ਕੋਈ ਬਰਾਮਦਗੀ ਹੋਈ, ਉਹਦੇ ਬਾਰੇ ਤੁਹਾਨੂੰ ਬਾਅਦ ਚ ਡਿਟੇਲ ਦੱਸ ਦਿੱਤਾ ਜਾਊ।
ਸਰ, ਇਹ ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੇ?
ਇਹ ਚੰਡੀਗੜ੍ਹ ਸਾਈਡ ਤੋਂ ਆ ਰਹੇ ਸੀ, ਗੋਬਿੰਦਗੜ੍ਹ ਸਾਈਡ ਤੋਂ। ਜਦੋਂ ਇਹ ਇੱਥੇ ਪ੍ਰਸਿੱਧਨ ਮੋੜ ਕੋਲ ਰੁਕੇ ਤਾਂ ਉੱਥੇ ਸਿਲਵਰ ਕਾਰ ਗੱਡੀ ਚੋਂ ਬਰਾਮਦ ਹੋਈ ਸੀ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ, ਇਹ ਮੋਗੇ ਕੋਲ ਦੇ ਰਹਿਣ ਵਾਲੇ ਆ ਤੇ ਜਿੱਥੋਂ ਅੱਗੋਂ ਇਹ ਲੈ ਕੇ ਆਏ ਸੀਗੇ ਘੱਲ ਕਲਾਂ ਤੋਂ, ਗੁਰਪ੍ਰੀਤ ਨਾਂ ਦਾ ਵਿਅਕਤੀ ਹੈ, ਉਸ ਨੂੰ ਵੀ ਮੁਕੱਦਮੇ 'ਚ ਨਾਮਜ਼ਦ ਕੀਤਾ।
ਹਾਂਜੀ। ਸਰ, ਕਿੰਨੀ ਕੁ ਉਮਰ ਦੇ ਨੇ ਇਹ?
ਇਹ ਵੀ ਇੰਨੀ 30-35 ਸਾਲ ਦੀ ਉਮਰ ਦੇ ਨੇ ਹੈਗੇ ਸਾਰੇ ਤਿੰਨੇ।
ਤੇ ਸਰ, ਕਿਤੇ ਸਪਲਾਈ ਕਰਨ ਚੱਲੇ ਸੀ?
ਚੰਡੀਗੜ੍ਹੋਂ ਆ ਰਹੇ ਸੀਗੇ। ਅੱਗੇ ਪੁੱਛਗਿੱਛ ਜਾਰੀ ਹੈ ਇਹਨਾਂ ਦੀ ਤੇ ਜਿਹਦੇ ਤੋਂ ਲੈ ਕੇ ਆਏ ਸੀ ਉਹ ਵੀ ਅਸੀਂ ਨੋਮੀਨੇਟ ਕਰਤਾ, ਬੈਕਵਰਡ ਫਾਰਵਰਡ ਲਿੰਕੇਜ ਵੀ ਕਿਹਦੇ ਤੋਂ ਲੈ ਕੇ ਆਏ ਸੀ।